ਜਦੋਂ ਤੁਹਾਨੂੰ ਪਤਾ ਹੈ ਕਿ ਤੁਸੀਂ ਸਹੀ ਜਾ ਰਹੇ ਹੋ, ਤਾਂ ਫਿਰ ਇਹ ਸੋਚਣ ਦੀ ਲੋੜ ਹੀ ਨਹੀਂ ਕਿ ਲੋਕ ਤੁਹਾਡੇ ਬਾਰੇ ਕੀ ਸੋਚ ਰਹੇ ਨੇ, ਕੀ ਉਹਨਾਂ ਦੀ ਤੁਹਾਡੇ ਬਾਰੇ ਰਾਏ ਆ। ਇੱਕ ਬੱਚਾ ਸਮੁੰਦਰ ਦੇ ਕੰਢੇ ਖੇਡ ਰਿਹਾ ਸੀ। ਖੇਡਦੇ ਖੇਡਦੇ ਕੀ ਹੋਇਆ ਕਿ ਸਮੁੰਦਰ ਦੀ ਇੱਕ ਲਹਿਰ ਆਈ ਆ, ਉਹ ਲਹਿਰ ਉਹਦੀਆਂ ਦੋਨੇ ਚੱਪਲਾਂ ਨੂੰ ਸਮੁੰਦਰ ਦੇ ਵਿੱਚ ਲੈ ਗਈ ਔਰ ਗੁੱਸੇ ਦੇ ਨਾਲ ਉਸ ਬੱਚੇ ਨੇ ਕੰਢੇ ਉੱਤੇ ਲਿਖਿਆ, ਯਾਨੀ ਰੇਤ ਦੇ ਕੰਢੇ ਉੱਤੇ ਲਿਖਿਆ ਕਿ ਸਮੁੰਦਰ ਚੋਰ ਹੈ। ਔਰ ਸਮੁੰਦਰ ਦੇ ਦੂਜੇ ਪਾਸੇ ਕੁਝ ਮਛੁਆਰੇ ਮੱਛੀਆਂ ਫੜ ਰਹੇ ਸਨ ਔਰ ਉਹਨਾਂ ਨੇ ਇੰਨੀਆਂ ਮੱਛੀਆਂ ਫੜੀਆਂ ਕਿ ਮਛੁਆਰਿਆਂ ਨੇ ਆ ਕੇ ਸਮੁੰਦਰ ਦੇ ਕੰਢੇ ਉੱਤੇ ਲਿਖਿਆ ਕਿ ਸਮੁੰਦਰ ਅੰਨਦਾਤਾ ਹੈ। ਔਰ ਥੋੜ੍ਹੀ ਦੇਰ ਬਾਅਦ ਇੱਕ ਬੱਚਾ, ਕਿਸੇ ਮਾਂ ਦਾ ਬੱਚਾ ਸਮੁੰਦਰ ਦੇ ਵਿੱਚ ਡੁੱਬ ਗਿਆ ਔਰ ਉਸ ਮਾਂ ਨੇ ਗੁੱਸੇ ਦੇ ਨਾਲ ਲਿਖਿਆ ਕਿ ਸਮੁੰਦਰ ਕਾਤਲ ਹੈ। ਭਾਵ ਕਿ ਜਿੰਨੇ ਵੀ ਲੋਕ ਉੱਥੇ ਆ ਰਹੇ ਸਨ, ਉਹ ਵੱਖ-ਵੱਖ ਆਪਣੇ ਵਿਚਾਰ ਸਮੁੰਦਰ ਦੇ ਬਾਰੇ, ਉਹਦੀਆਂ ਲਹਿਰਾਂ ਦੇ ਬਾਰੇ ਪੇਸ਼ ਕਰ ਰਹੇ ਸਨ। ਲੇਕਿਨ ਥੋੜ੍ਹੀ ਦੇਰ ਬਾਅਦ ਜਦੋਂ ਸਮੁੰਦਰ ਦੀ ਇੱਕ ਵੱਡੀ ਲਹਿਰ ਆਈ, ਉਹ ਜਿੰਨਾ ਵੀ ਲਿਖਿਆ ਸੀ ਸਮੁੰਦਰ ਦੇ ਇਸ ਪਾਸੇ ਜਾਂ ਦੂਜੇ ਪਾਸੇ, ਸਾਰਾ ਕੁਝ ਉਹ ਲਹਿਰ ਮਿਟਾ ਕੇ ਚਲੀ ਗਈ। ਸਿੱਖਣ ਵਾਲੀ ਗੱਲ ਕੀ ਆ? ਜਦੋਂ ਤੁਸੀਂ ਤਾਂ ਮੈਂ ਸਹੀ ਚੱਲਦੇ ਹਾਂ, ਸਾਨੂੰ ਲੱਗਦਾ ਕਿ ਸਾਡੀ ਚਾਲ ਸਹੀ ਹੈ, ਅਸੀਂ ਸਹੀ ਜਾ ਰਹੇ ਹਾਂ, ਤਾਂ ਫਿਰ ਇਸ ਗੱਲ ਦੀ ਪਰਵਾਹ ਨਾ ਕਰੋ ਕਿ ਲੋਕ ਤੁਹਾਡੇ ਬਾਰੇ ਕੀ ਕਹਿਣਗੇ। ਜੇ ਤੁਸੀਂ ਥੋੜ੍ਹੀ ਜਿਹੀ ਵੀ ਪਰਵਾਹ ਕੀਤੀ ਨਾ, ਹੋਏਗਾ ਬਸ ਇੰਨਾ ਕਿ ਤੁਸੀਂ ਚੱਲਦੇ ਚੱਲਦੇ ਰੁਕ ਜਾਓਗੇ, ਔਰ ਰੁਕਣਾ ਚੰਗੀ ਨਿਸ਼ਾਨੀ ਨਹੀਂ ਹੈ। ਇਸ ਕਰਕੇ ਲੋਕਾਂ ਦੀ ਗੱਲਾਂ ਵੱਲ ਧਿਆਨ ਨਾ ਦਿਓ। ਸ਼ੁਕਰੀਆ।